ਵਾਲਾ ਟੱਚ ਕੀਤਾ ਫੁੱਲ ਵਰਗਾ ਅਦਨਾਨੇ ਦੇ ਪੁਆਇੰਟ ਜਿਹੜਾ ਖੂਨਣਾ ਵਾਲੇ ਗੁਰਵਿੰਦਰ ਦੇ
ਸਿਰੇ ਦਾ ਮੈਚ ਹੈ। ਉਹ ਝਨੀਰ ਵਾਲਿਓ, ਕੀ ਹਾਲ ਚਾਲ ਹੈ? ਮੇਲਾ ਝਨੀਰ ਚੱਲਦਾ ਹੈ, ਮੇਲਾ ਝਨੀਰ ਚੱਲਦਾ ਹੈ। ਪੁਲਸੀਆ ਮਾਲਾ ਕਬੱਡੀਆਂ ਪਾਉਂਦਾ। ਆਹ ਦੂਜੇ ਪਾਸੇ ਜਟਾਣਿਆਂ ਵਾਲਾ ਦੁਨੀਆ ਬਣਾਊ ਕਿ ਨਹੀਂ? ਗੱਲ ਸਮੇਂ ਦੀ। ਬੱਲੇ, ਪੁਆਇੰਟ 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 ਰੇਡਰ ਦਾ ਨੰਬਰ ਡਿੜਵੇ ਦਾ, ਸਾਢੇ ਤਿੰਨ ਚਾਰ ਦੀ ਟੱਕਰ ਹੈ। ਆਓ ਝਨੀਰ ਦੇ ਮੇਲੇ ਦੀਆਂ ਗੱਲਾਂ ਅੱਜ ਪੂਰੀ ਦੁਨੀਆ ਦੇ ਵਿੱਚ ਹੋ ਰਹੀਆਂ। ਉਧਰ ਤਿੰਨ ਸੌ ਪੈਂਹਠ ਡਾਟ ਕਾਮ ਤੇ ਦੁਨੀਆ ਲਾਈਵ ਜੁੜੀ ਹੋਈ ਹੈ। ਅਮਨ ਦਰਾਜ ਵਾਲਾ ਸਾਡਾ ਵੀਰ ਕਹਿੰਦਾ ਵੀ ਇੱਕੀ ਸੌ ਰੁਪਏ ਉਸ ਮੁੰਡੇ ਦੇ ਇਲਾਜ ਦੇ ਲਈ, ਪਰ ਸਾਹਮਣੇ
ਉਹ ਬੱਲੇ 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 ਕਰਾਤੀ ਹੈ। ਲਾਡੀ ਸਰਪੰਚ ਵੱਲੋਂ ਖੂਨਣਾ ਵਾਲੇ ਗੁਰਵਿੰਦਰ ਦੇ ਲਈ ਪੰਜ ਸੌ ਦੇ ਮਾਣ ਤੇ ਸਨਮਾਨ ਪੁੱਜੇ ਆ। ਹੈਲੋ ਵਾਲੇ ਗੁਰਵਿੰਦਰ ਦੇ ਲਈ
ਸਟੇਜ ਤੇ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ, ਜਿਹੜੇ ਸਾਹਮਣੇ ਖੜ ਗਏ ਨੇ ਬਾਈ ਥੱਲੇ ਹੋਵੋ। ਪੌੜੀਆਂ ਤੇ ਜਿਹੜੇ ਵੀਰ ਖੜੇ ਨੇ ਮੇਨ ਸਟੇਜ ਤੇ, ਮਹਿਮਾਨਾਂ ਨੂੰ ਦਿਸ ਨਹੀਂ ਰਿਹਾ ਜੀ।
ਲੈ ਵੀ ਹਾਕਮ ਵਾਲੀਆ Jaggu ਜੇ ਤਿੰਨ ਜੱਫੇ ਲਾਡੀ ਸਰਪੰਚ ਵੱਲੋਂ ਇੱਕੀ ਸੌ ਦੇ। ਆਓ ਇੱਕੀ ਸੌ ਦੇ ਆ, ਇੱਕੀ ਸੌ ਦੇ ਆ। ਹੁਣ ਕਹਿੰਦੇ ਕਬੱਡੀ ਦੇ ਮੈਦਾਨਾਂ ਦੇ ਵਿੱਚ ਇਹ ਗੋਬਿੰਦਪੁਰੀਆ ਮਾਲਾ ਮੁੰਡਾ ਪੰਜਾਬ ਪੁਲਿਸ ਵਾਲਾ ਹੈ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਗੋਬਿੰਦਪੁਰੀਆ ਮਾਲਾ, ਗੋਬਿੰਦਪੁਰੇ ਵਾਲਾ ਤਜਰਬੇਕਾਰ ਕਬੱਡੀ ਦਾ, ਪਰ ਦੂਜੇ ਪਾਸੇ ਮੁੰਡਾ ਚੜ੍ਹਦੀ ਜੀ ਵਰੇਸ ਦਾ ਸਿਰਾ ਕਰਵਾਉਂਦਾ ਹੈ। ਪਰ ਮਾਲਿਆ ਨੌਜਵਾਨ, ਕਿੰਨਾ ਸਮਾਂ ਹੋ ਗਿਆ ਦੱਸਦੇ ਅੱਜ ਦੁਨੀਆ ਨੂੰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਪਾਉਂਦੇ ਨੂੰ? ਚੌਦਾਂ ਸਾਲ ਹੋ ਗਏ ਮਾਲੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਇੱਕ ਪਾਸੇ ਰਣੀਆਂ ਔਰ ਦੂਜੇ ਪਾਸੇ ਇਹ ਹਰਵਿੰਦਰ ਹੈ ਖੂਨਣ ਵਾਲਾ।
ਉਧਰ
ਅੱਜ ਰਣੀਆਂ ਖੇਡ ਰਿਹਾ। ਅੱਜ ਦੇ ਮੇਲੇ ਦੀ ਖਾਸੀਅਤ ਇਹ ਹੈ ਮੇਰੇ ਪੰਜਾਬੀ ਵੀਰੋ, ਅੱਜ ਓਲੰਪੀਅਨ ਜਸਮੀਤ ਸਾਡਾ ਵੀਰ ਆਇਆ ਹੈ। ਅੱਜ ਜਸਪਾਲ ਭੱਟੀ ਦਾ ਪਿਆਰ ਹੈ, ਤਾਂਹੀਓ ਤੇ ਮੇਰੇ ਵੀਰੋ ਰਣੀਆਂ ਖੇਡ ਰਿਹਾ। ਔਰ ਸਾਹਮਣੇ ਵੇਖਦਾ ਵੀ ਕਬੱਡੀ।
ਮਾਨ ਸਿੰਘ ਦੁਲਟ ਕਬੱਡੀ ਪਾ ਰਿਹਾ। ਉਧਰ ਕੱਪਾ ਪਾਈ ਆ ਸਰਦੂਲ ਗੜੀਆ, ਕਹਿੰਦੇ ਅੱਜ ਆਹ ਕੁਲਵੀਰ ਦੇ ਲਈ ਦਸ ਕਿਲੋ ਬਦਾਮ ਹੋਣਗੇ। ਆਹ ਕੁਲਵੀਰ ਦੇ ਲਈ ਸਰਦੂਲ ਗੜੀਏ ਕੱਪੇ ਵੱਲੋਂ ਦਸ ਕਿਲੋ ਬਦਾਮ ਦਿੱਤੇ ਜਾਣ।